ਮਾਰਕੀਟ ਕਮੇਟੀ ਕਾਦੀਆਂ ਦੀਆਂ ਜਿਹੜੀਆਂ ਤਿੰਨ ਪ੍ਰਮੁੱਖ ਸੜਕਾਂ ਨੇ ਅੱਜ ਉਹਨਾਂ ਦਾ ਉਦਘਾਟਨ ਜਿਹੜਾ ਕੀਤਾ ਗਿਆ ਅੱਜ ਜਿਹੜੀ ਇਹ ਵਾਰਡ ਸਿਵਲ ਲਾਈਨ ਵਾਲੀ ਰੋਡ ਆ ਜਿਹੜੀ ਕਿ ਬਸਰਾਵਾਂ ਨੂੰ ਜਾਂਦੀ ਹੈ ਤਕਰੀਬਨ 2 ਕਿਲੋਮੀਟਰ ਇੱਕ ਉਹਦਾ ਨੀ ਪੱਥਰ ਰੱਖਿਆ ਗਿਆ ਦੂਸਰਾ ਜਿਹੜੀ ਪਿੰਡ ਭਕਤੂਪੁਰਾ ਦੇ ਵਿੱਚੋਂ ਦੀ ਅਰਜਾਦਾ ਰੋਡ ਜਿਹੜੀ ਆ ਪਿੰਡ ਭਕਤੂਪੁਰਾ ਤੋਂ ਲੈ ਕੇ ਰਾਮਪੁਰਾ ਤੱਕ ਜਾਂਦੀ ਆ ਉਹਦਾ ਰਿਪੇਅਰ ਦਾ ਰੱਖਿਆ ਔਰ ਤੀਸਰੀ ਜਿਹੜੀ ਪਿੰਡ ਕੂਂਟ ਦੀ ਰੋਡ ਉਹਦਾ ਨੀ ਪੱਥਰ ਰੱਖਿਆ ਗਿਆ ਜੇ ਮੈਂ ਸਮੁੱਚਤਾ ਚ ਦੱਸਾਂ ਤੇ ਮਾਰਕੀਟ ਕਮੇਟੀ ਕਾਡੀਆਂ ਦਾ 17 ਕਰੋੜ ਰੁਪਏ ਜਿਹੜਾ ਵਾ ਉਹ ਸੜਕਾਂ ਦੀ ਰਿਪੇਅਰ ਦਾ ਮਜੂਰ ਹੋਇਆ ਪਿਛਲੇ 10 12 ਸਾਲ ਤੋਂ ਇੱਕ ਵੀ ਸੜਕ ਜਿਹੜੀ ਆ ਵਿਧਾਨ ਸਭਾ ਹਲਕਾ ਕਾਡੀਆਂ ਦੀ ਉਹ ਰਿਪੇਅਰ ਨਹੀਂ ਹੋਈ ਸੋ ਇੱਕ ਇੱਕ ਕਰਕੇ ਅਸੀਂ ਹੁਣ ਸਾਰੀਆਂ ਸੜਕਾਂ ਦੀ ਜਿਹੜੀ ਆ ਉਹ ਰਿਪੇਅਰ ਕਰ ਰਹੇ ਆਂ ਔਰ ਵਧੀਆ ਟੰਗ ਦੇ ਨਾਲ ਸ਼ਹਿਰ ਦੀ ਜਿਹੜੀ ਓਵਰ ਆਲ ਡਵੈਲਪਮੈਂਟ ਜਿਹੜੀ ਆ ਉਹ ਕੀਤੀ ਜਾ ਮੈਂ ਵੀ ਤਰਨਤਾਰਨ ਨਾਲ ਜਾ ਕੇ ਆਇਆ ਵਾ ਔਰ ਜੋ ਮੈਂ ਉੱਥੇ ਹਾਲਾਤ ਵੇਖੇ ਆ ਆਮ ਲੋਕਾਂ ਨੂੰ ਮੈਂ ਪੁੱਛ ਕੇ ਵੇਖਿਆ ਤੇ ਇੱਕ ਤਰ੍ਹਾਂ ਦਾ ਹਾਲਾਤ ਜਿਹੜੇ ਆ ਜਿਹੜੇ ਆ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਹਰਮੇਸ਼ ਸਿੰਘ ਸੰਧੂ ਜੀ ਜਿਹੜੇ ਕਿ ਤਿੰਨ ਵਾਰ ਦੇ ਵਿਧਾਇਕ ਨੇ ਬੜੇ ਐਕਸਪੀਰੀਐਂਸਡ ਨੇ ਔਰ ਆਪਣੇ ਟਿਨਿਓਰ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਕੰਮ ਜਿਹੜੇ ਆ ਸ਼ਹਿਰ ਦੇ ਇਲਾਕੇ ਤੇ ਉਹ ਸਵਾਰੇ ਆ ਤੇ ਲੋਕ ਦੁਬਾਰਾ ਬੜੇ ਸਤਪਰ ਨੇ ਕਿ ਉਹਨਾਂ ਨੂੰ ਦੁਬਾਰਾ ਮੌਕਾ ਜਿਹੜਾ ਉਹ ਦਿੱਤਾ ਜਾਵੇ ਔਰ ਮੈਨੂੰ ਤਾਂ ਕਿਸੇ ਵੀ ਪਾਰਟੀ ਨਾਲ ਮੁਕਾਬਲਾ ਆਮ ਆਦਮੀ ਪਾਰਟੀ ਦਾ ਨਹੀਂ ਜਾ ਰਿਹਾ ਇਸ ਵੇਲੇ ਇੱਕ ਤਰਫਾ ਮਾਹੌਲ ਜਿਹੜਾ ਵਾ ਉਹ ਧਰਮ ਤਰਮ ਦੀ ਸਿੱਖੇ ਬਣੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਗੈਂਗਸਟਰ ਨੇ ਇਹ ਪਿਛਲੀ ਜਿਹੜੀ ਖਾਸ ਕਰਕੇ ਸਰਕਾਰੀ ਕਾਂਗਰਸ ਦੀ ਇਹ ਉਹਦੇ ਪਤਾਸ਼ਣ ਔਰ ਅੱਜ ਵੀ ਜੇ ਮਾਹੌਲ ਖਰਾਬ ਕੀਤਾ ਜਾ ਰਿਹਾ ਤਾਂ ਜਿਹੜੀ ਕਾਂਗਰਸ ਵਾਲਿਆਂ ਦੀ ਸ਼ਹਿਤ ਤੇ ਜਿਹੜਾ ਵਾ ਇਹ ਆਪਣਾ ਗਲਤ ਸਮਾਜਿਕ ਜਿਹੜੇ ਆ ਕੰਮ ਉਹ ਕਰ ਰਹੇ ਆ ਔਰ ਜਿਹਦੇ ਕਰਕੇ ਲਾਅ ਐਂਡ ਆਰਡਰ ਜਿਹੜਾ ਵਾ ਖਰਾਬ ਹੋ ਰਿਹਾ ਆਮ ਆਪੀ ਪਾਰਟੀ ਦੀ ਸਰਕਾਰ ਜਿਹੜੀ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਚ ਚੱਲ ਰਹੀ ਆ ਉਹ ਇਹਨਾਂ ਨੂੰ ਥੱਲ ਪਾਉਣ ਦੀ ਜਿਹੜਾ ਬਿਲਕੁਲ ਤਤਪਰਾ ਖਾਸ ਕਰਕੇ ਜਿਹੜਾ ਨਸ਼ਿਆਂ ਦੇ ਖਿਲਾਫ ਅਸੀਂ ਕਾਰਵਾਈਆਂ ਕੀਤੀਆਂ ਨੇ ਇਹ ਉਹਦੇ ਜਿਹੜੇ ਆ ਉਹਦੇ ਜਿਹੜੇ ਇਫੈਕਟ ਆ ਕਿਉਂਕਿ ਜੇ ਐਕਸ਼ਨ ਹੁੰਦਾ ਤਾਂ ਉਹਦਾ ਰਿਐਕਸ਼ਨ ਹੁੰਦਾ ਸੋ ਜਿਹੜਾ ਨਸ਼ਿਆਂ ਦੇ ਖਿਲਾਫ ਸਰਕਾਰ ਨੇ ਬੜਾ ਵੱਡੀ ਮੁਹਿੰਮ ਵੀ ਟੀ ਸੀ ਬਹੁਤ ਹਾਲ ਤੱਕ ਜਿਹੜੀ ਆ ਨਸ਼ਿਆਂ ਨੂੰ ਤਨ ਭਾਈ ਸੀਗੀ ਇਹ ਉਹਦੇ ਕਰਕੇ ਸਾਰਾ ਜਿਹੜੇ ਆ ਉਹਦੇ ਸੈਕਟ ਆ ਰਹੇ ਆ ਪਰ ਪੰਜਾਬ ਸਰਕਾਰ ਜਿਹੜੀ ਆ ਉਹ ਪੂਰੀ ਤਤਪਰ ਔਰ ਵਧੀਆ ਟਾਂਗ ਦੇ ਨਾਲ ਸਾਰਾ ਲਾਅ ਐਂਡ ਆਰਡਰ ਕੰਟਰੋਲ ਕੀਤਾ ਜਾਊਗਾ ਡੀਜੀਪੀ ਸਾਹਿਬ ਆਪ ਇਹਦੀ ਜਿਹੜੀ ਮੋਨਿਟਰਿੰਗ ਆ ਉਹ ਕਰ ਰਹੇ ਆ ਉਹ ਬਟਾਲਾ ਦੇਖੇ ਵੀ ਪਰਸਾ ਹੋ ਕੇ ਗਏ ਆ ਔਰ ਵਧੀਆ ਟਾਂਗ ਨਾਲ ਇਹ ਸਾਰਾ ਜਿਹੜਾ ਵਾ ਇਹਨੂੰ ਕੰਟਰੋਲ ਕਰ ਲਿਆ ਗਿਆ ਵੇਖੋ ਕਿੱਡੀ ਮੰਦ ਭਾਗੀ ਗੱਲ ਆ ਕਿ ਐਡੇ ਵੱਡੇ ਮੰਤਰੀਆਂ ਦਾ ਸ਼ਹਿਰ ਹੋਵੇ ਕਾਡੀਆਂ ਤੇ ਪਖਾਨਿਆਂ ਦੀਆਂ ਸਾਨੂੰ ਗੱਲਾਂ ਕਰਨੀਆਂ ਪੈਣ ਬੜੀ ਮੱਧ ਭਾਗੀ ਗੱਲ ਆ ਚਲੋ ਤੁਸੀਂ ਮੇਰੇ ਨੋਟਿਸ 'ਚ ਲਿਆ ਦਿੱਤੀ ਆ ਇਹ ਅਸੀਂ ਜਲਦੀ ਬਣਾ ਦੇਾਂਗੇ ਸਾਨੂੰ ਪ੍ਰੋਬਲਮ ਕਿਉਂ ਆ ਰਹੀ ਆ ਕਿਉਂਕਿ ਜਿਹੜੀ ਕਮੇਟੀ ਆ ਉਹ ਕਾਂਗਰਸ ਦੀ ਆ ਅਸੀਂ ਕੋਈ ਵੀ ਕੰਮ ਕਰਨ ਲੱਗਦੇ ਆ ਤੇ ਉਹ ਰਿਕਾ ਪਾ ਦਿੰਦੇ ਆ ਮੈਂ ਇੱਥੇ ਸੀਵਰੇਜ ਵੀ ਪਾਉਣਾ ਚਾਹੁੰਨਾ ਸੀਗਾ ਮੈਂ ਇੱਥੇ ਵਾਟਰ ਟ੍ਰੀਟਮੈਂਟ ਪਲਾਂਟ ਵੀ ਲਾਉਣਾ ਚਾਹੁੰਨਾ ਮੈਂ ਇੱਥੇ ਇੱਕ ਟੈਂਕੀ ਜਿਹੜੀ ਨਵੀਂ ਆ ਤਕਰੀਬਨ 9.5 ਕਰੋੜ ਰੁਪਏ ਦੀ ਜਿਹੜੀ ਲਾਗਤ ਨਾਲ ਜਿਹੜਾ ਵਾ ਉਹ ਕੰਮ ਕੀਤਾ ਜਾਣਾ ਵਾ ਔਰ ਉਹ ਮਨਜ਼ੂਰ ਹੋ ਚੁੱਕਿਆ ਟੈਂਡਰ ਲੋਟ ਹੋ ਚੁੱਕਿਆ ਸਿਰਫ ਜਿਹੜਾ ਸਮਾਨ ਉਹਦਾ ਉਹ ਲੈ ਕੇ ਤੇ 9.5 ਕਰੋੜ ਰੁਪਏ ਦਾ ਨਵਾਂ ਟੈਕੀ ਦਾ ਕੰਮ ਜਿਹੜਾ ਉਹ ਮਨਜ਼ੂਰ ਹੋਇਆ ਤਕਰੀਬਨ 15 ਕਿਲੋਮੀਟਰ ਕਾਦੀਆਂ ਸ਼ਹਿਰ ਦੇ ਵਿੱਚ ਨਵੀਆਂ ਪਾਈਪਲਾਈਨ ਤੇ ਟੂਟੀਆਂ ਜਿਹੜੀਆਂ ਉਹ ਲਾ ਕੇ ਤੇ ਵਧੀਆ ਪਾਣੀ ਸ਼ਹਿਰ ਨੂੰ ਜਿਹੜਾ ਦਿੱਤਾ ਜਾਵੇ ਮੈਂ ਹਮਿੰਦਰਕੌਰ ਸਰਪੰਚ ਆ ਮੇਰੀ ਪਤਨੀ ਮੈਂ ਉਹ ਮਤਲਬ ਪਤਨੀ ਹੈ ਤੇ ਅਹੀ ਅੱਜ ਜਿਹੜਾ ਨੀ ਪੱਥਰ ਰੱਖਣ ਜਾ ਰਹੇ ਸੇਖੋਂ ਸਾਹਿਬ 5 ਤੋਂ 15 ਸਾਲ ਪਹਿਲਾਂ ਹੀ ਸੜਕ ਬਣੀ ਸੀਗੀ 15 ਸਾਲ ਬਾਅਦ ਇਹ 15 ਸਾਲ ਪਹਿਲਾਂ ਹੀ ਇਹਨਾਂ ਦੇ ਫਾਦਰ ਸਾਹਿਬ ਨੇ ਨੀ ਪੱਥਰੇ ਦਾ ਧਰਿਆ ਸੀ 15 ਸਾਲ ਉਦੋਂ ਬਣੀ ਸੀ 15 ਸਾਲ ਬਾਅਦ ਹੁਣ ਬਣਨ ਲੱਗੀ ਆ ਉਹ ਵੀ ਅੱਜ ਇਹਨਾਂ ਇਹੀ ਸੇਖੋਂ ਸਾਹਿਬ ਵੀ ਲੱਗੇ ਨੀ ਪੱਥਰ ਧਰਨੇ ਇਹਨਾਂ ਦਾ ਤਾਂ ਹੀ ਬਹੁਤ ਧੰਨਵਾਦੀਆਂ ਇਹਨਾਂ ਦੇ ਫੋਰ ਵੀ ਜਿਹੜੇ ਪਿੰਡ ਦੇ ਕੰਮ ਕੰਮ ਰਹਿੰਦੇ ਆ ਉਹਨਾਂ ਨੂੰ ਬੈਲ ਦੇ ਹੱਥ ਤੇ ਨਾਲ ਕਹਿ ਕੇ ਤੇ ਕਰਵਾਵਾਂਗੇ ਇਹ ਮਸੇਂ ਨਹੀਂ ਕਹਿੰਦੇ ਹੋਏ ਅਸੀਂ ਤਾਂ ਕਹਿੰਦੇ ਕਿ 2027 ਦੇ ਲੋਟ ਆ ਰਹੇ ਕਿ ਕਿਸਾਨੀ ਨੂੰ ਲੇਟ ਮਿਲੂ 2027 ਵੱਧ ਤੋਂ ਵੱਧ ਲੀਡ ਦੇਵਾਂਗੇ ਇਹਨਾਂ ਨੂੰ ਜਿਸ ਤਰ੍ਹਾਂ ਕਿ ਮਾ ਵਰਤੋਂ ਨਹੀਂ ਹੋ ਰਿਹਾ